ਅੱਜ ਮੈਂ ਤੁਹਾਨੂੰ ਇੱਕ ਸਵਾਲ ਪਾਉਣ ਲੱਗੀ ਆਂ। ਇੱਕ, ਇੱਕ ਤੇ ਇਹ ਥੋੜਾ ਸਵਾਲ ਆ, ਜਿੱਦਾਂ ਕਿ ਆਪਾਂ ਇੱਕ ਨੂੰ ਇੱਕ ਨਾਲ ਜੋੜਨਾ, ਦੋ ਨੂੰ ਦੋ ਨਾਲ ਜੋੜਨਾ ਵਾ, ਪਰ ਲਾਈਨ ਟੱਚ ਨਹੀਂ ਹੋਣੀ ਚਾਹੀਦੀ। ਜਿੱਦਾਂ ਕਿ ਆਪਾਂ ਏਦਾਂ ਏਦਾਂ ਹੋਣੀ ਨਹੀਂ ਚਾਹੀਦੀ ਟੱਚ।
ਹਾਂਜੀ, ਹੁਣ ਤੁਸੀਂ ਸਮਝ ਗਏ ਆ, ਇੱਕ ਨੂੰ ਇੱਕ ਦੇ ਨਾਲ ਮੇਲਣਾ, ਦੋ ਨੂੰ ਦੋ ਨਾਲ ਮੇਲਣਾ, ਲਾਈਨ ਟੱਚ ਨਹੀਂ ਹੋਣੀ ਚਾਹੀਦੀ। ਚੱਲ ਇੱਕ ਜਣਾ ਕਰੋ ਪਹਿਲਾਂ, ਕਿਹੜਾ ਕਰਦਾ? ਹਰਮਨ, ਇੱਧਰ ਨੂੰ ਹੋ ਜਾਓ ਤੁਸੀਂ, ਇੱਧਰ ਨੂੰ ਸਾਈਡ ਤੇ ਹੋ ਕੇ ਕਰਨਾ। ਚੱਲ ਕਰ।
ਜਲਦੀ ਕਰ।
ਆਹ ਦੇਖੋ ਜੀ, 1 ਨੂੰ 1 ਤਾਂ ਮੇਲਤਾ ਆ, ਪਰ ਉਹ ਇਹ ਹੁਣ ਲਾਈਨ ਕੱਟ ਹੋ ਜਾਣੀ।
ਗਲਤ, ਗਲਤ, ਗਲਤ।
ਉਧਰਲੇ ਪਾਸੇ ਨੂੰ ਹੋ ਕੇ ਕਰ, ਇੱਕ ਪਾਸੇ ਨੂੰ, ਨਾਲੇ ਵੀਡੀਓ ਬਣੀ ਜਾਵੇ।
ਚੱਲ ਕਰ, ਕਰ। ਚਾਂਸ ਹੈਗਾ ਤੇਰੇ ਕੋਲ।
ਹਾਂ, ਨਾ, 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 ਉੱਪਰ ਦੀ ਨਹੀਂ ਲੈ ਕੇ ਜਾਣਾ, ਉੱਪਰ ਦੀ ਨਹੀਂ ਲੈ ਜਾਣਾ, ਉੱਪਰ ਦੀ ਨਹੀਂ ਲੈ ਕੇ ਜਾਣਾ।
ਮੇਰਾ ਕੀ ਹੈ? ਇੱਦਾਂ ਤਾਂ ਕੋਈ ਕਰ ਹੀ ਨਹੀਂ ਸਕਦਾ ਸੋਨੀ ਪਾਪਾ।
ਇੱਕ ਨੂੰ ਇੱਕ, ਇਹ ਹੁਣ।
ਹੁਣ ਕੀ ਕਰੂੰਗਾ? ਜਲਦੀ ਆਓ।
ਚਲੋ ਕੋਈ ਹੋਰ ਹੁਣ। ਆਲੂ ਦੇ, ਆਲੂ ਦੇਖਦਾ। ਆਲੂ ਕਹਿੰਦਾ ਮੈਂ ਕਰ ਦੂੰਗਾ। ਆਲੂ ਕਰ। ਚੱਲ ਚੱਲ ਦੇਖਦੇ ਆ, ਸਾਰੇ ਨਿਆਣੇ ਕਹਿੰਦੇ ਅਸੀਂ ਕਰ ਦੇਵਾਂਗੇ।
ਇਹ ਲੈਫਟ ਹੀ ਹੈ।
ਚੱਲ ਓਏ।
ਆ ਖੱਬਾ।
ਆਹ ਦੇਖੋ, ਇੱਕ ਨੂੰ ਇੱਕ ਨਾਲ ਮੇਲਤਾ ਆ, ਦੋ ਨੂੰ ਦੋ ਨਾਲ ਮੇਲ ਰਿਹਾ। ਉਹ ਲਾਈਨ ਨਾਲ ਲਾਈਨ ਕੱਟ ਹੋ ਗਈ ਆ, ਗਲਤ ਹੋ ਗਿਆ। ਦੇਖ ਲਓ।
ਦੋ ਵਾਰ, ਇੱਕ ਵਾਰੀ ਬਾਅਦ। ਦੋ, ਦੋ, ਦੋ।
ਨਹੀਂ, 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 ਪਰੀ ਚੱਲ ਤੂੰ ਹੁਣ, ਤੂੰ ਆਪੇ ਕਰਕੇ ਦਿਖਾ। ਚੱਲ। ਉਹ ਲਵਾ ਕਰੂਗਾ। ਚੱਲ ਲਵੇ ਫੜਾ।
ਪਾਪਾ।
ਆ 1 ਨਾਲ 1 ਕੱਟ ਹੋ ਗਿਆ।
ਚੱਲ ਠੀਕ ਹੈ।
ਬੜਾ ਸਿੰਪਲ ਸਵਾਲ ਆ। ਐਦਾਂ ਨਹੀਂ ਵਿੱਚ ਦੀ ਕੱਟਣੀ ਚੌਲਾ, ਐਦਾਂ ਨਹੀਂ ਕਰਨੀ। ਲਾਈਨ ਨਾਲ ਲਾਈਨ ਕੱਟ ਹੋ ਗਈ ਆ, ਕਿਸੇ ਨੂੰ ਨਹੀਂ ਪਤਾ ਲੱਗ ਰਿਹਾ। ਹੁਣ ਕੋਈ ਕਰ ਸਕਦਾ? ਮਿੱਠੇ ਤੂੰ ਦੇਖ। ਆ ਖੱਟੀ ਕਹਿੰਦੀ ਆ ਮੈਂ ਕਰ ਸਕਦੀ। ਖੱਟੀ, ਇੱਧਰ ਨੂੰ ਮੂੰਹ ਕਰਨ ਵਾਲੇ। ਪਹਿਲਾਂ ਕਰਕੇ ਦਿਖਾ, ਇੱਧਰ ਨੂੰ ਆ, ਬੋਲ ਕੇ ਦਿਖਾ। ਇੱਧਰ ਨੂੰ ਬੋਲ। ਤੂੰ ਕੀ ਕਰ ਸਕਦੀ ਆ? ਕਰੋ ਫਿਰ, ਉਹ ਚੱਲ। ਆ ਖੱਟੀ ਦੇਖ ਲਓ ਕਿੱਦਾਂ ਮੇਲਦੀ ਆ। ਇਹ ਵੀ ਸਾਰੇ 1 ਨੂੰ 1 ਨਾਲ ਮੇਲੀ ਜਾਂਦੇ ਆ। ਉਹ ਤਾਂ ਕੱਟ ਹੋ ਗਿਆ। ਇਹ ਨਹੀਂ, ਐਦਾਂ ਨਹੀਂ, ਐਦਾਂ ਨਹੀਂ ਕਰਨਾ। ਉੱਪਰ ਦੀ ਲਾਈਨ ਨਹੀਂ ਲਿਜਾਣੀ ਹੈਗੀ, ਉੱਪਰ ਦੀ ਲਾਈਨ ਨਹੀਂ ਲਿਜਾਣੀ।
ਕਰ ਲੈਂਦੇ ਆ, ਤੈਨੂੰ ਕਰਕੇ ਫੜਾਈ ਆ।
ਹਾਂਜੀ, ਨਿਆਣਿਆਂ ਨੂੰ ਪਤਾ ਕਿਸੇ ਨੂੰ ਨਹੀਂ ਲੱਗ ਰਿਹਾ। ਕੀ ਇਹ ਸਵਾਲ ਦਾ ਜਵਾਬ ਮਿਲ ਸਕਦਾ ਜਾਂ ਨਹੀਂ ਹੈਗਾ ਸਵਾਲ ਦਾ ਜਵਾਬ? ਹੈਂ? ਆਹ ਦੇਖੋ, ਕਿਸੇ ਤੋਂ ਵੀ ਨਹੀਂ ਮਿਲ ਰਿਹਾ। ਮੈਨੂੰ ਤਾਂ ਲੱਗਦਾ ਇਹ ਸਵਾਲ ਦਾ ਜਵਾਬ ਹੈ ਹੀ ਨਹੀਂਗਾ, ਇਹ ਮਿਲ ਹੀ ਨਹੀਂ ਸਕਦੀਆਂ। ਪਰ ਫੇਰ ਵੀ ਕੋਈ ਦੁਨੀਆ ਤੇ ਇੰਟੈਲੀਜੈਂਟ ਤੋਂ ਇੰਟੈਲੀਜੈਂਟ ਬੰਦੇ ਬੈਠੇ ਆ, ਜੇ ਕੋਈ ਇਹ ਮੇਲ ਕੇ ਦਿਖਾ ਦੇਵੇ ਤੇ ਧੰਨਵਾਦ ਹੋਊਗਾ। ਆਹ ਦੇਖੋ, ਕਿਸੇ ਤੋਂ ਨਹੀਂ ਮਿਲਦਾ।